ਹੰਗਾਮਾ ਹੋਇਆ, ਤਨਖਾਹਾਂ ਰਿਲੀਜ਼ ਨਾ ਕਰਨ ਦੇ ਚਲਦੇ ਦਿੱਤਾ ਹੈ ਧਰਨਾ। ਸੋ 10 ਤਰੀਕ ਤੱਕ ਤਨਖਾਹ ਦਾ ਕਰਾਂਗੇ ਇੰਤਜ਼ਾਰ, ਸੈਲਰੀ ਨਾ ਆਉਣ ਤੇ ਲਵਾਂਗੇ ਵੱਡਾ ਐਕਸ਼ਨ। ਸੋ ਪਟਿਆਲਾ ਦੇ ਵਿੱਚ ਜਿੱਥੇ ਕਿ ਤਨਖਾਹਾਂ ਦਾ ਇੰਤਜ਼ਾਰ ਕਰ ਰਹੇ ਨੇ ਕਰਮਚਾਰੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਅਗਰ 10 ਤਰੀਕ ਤੱਕ ਸੈਲਰੀ ਨਾ ਆਈ ਤਾਂ ਉਦੋਂ ਤੱਕ ਅਸੀਂ ਵੱਡਾ ਐਕਸ਼ਨ ਲਵਾਂਗੇ।
ਮੇਰਾ ਨਾਮ ਸੰਦੀਪ ਕੌਰ ਬਰਨਾਲਾ ਹੈ ਜੀ, ਚੇਅਰਪਰਸਨ ਆ ਨਰਸਿੰਗ ਐਸੋਸੀਏਸ਼ਨ ਦੀ। ਜਿਹੜੀ ਅੱਜ ਇਹ ਰੈਲੀ ਕੀਤੀ ਆ, ਧਰਨਾ ਲਾਇਆ ਸੀ, ਸਾਡੀਆਂ ਤਨਖਾਹਾਂ ਜਿਹੜੀਆਂ ਰਿਲੀਜ਼ ਨਹੀਂ ਕੀਤੀਆਂ। ਪਿਛਲੇ ਮਹੀਨੇ ਵੀ ਇਹੀ ਕੁਝ ਹੋਇਆ ਸੀ ਤੇ 23 ਤਰੀਕ ਨੂੰ ਜਾ ਕੇ ਤਨਖਾਹ ਪਈ ਸੀ। ਅਸੀਂ ਸਰਕਾਰ ਨੂੰ ਬੇਨਤੀਆਂ ਕਰ ਕਰਕੇ ਥੱਕ ਗਏ ਆ ਕਿ ਜਿਹੜੇ ਸਾਡਾ ਆ ਮੈਡੀਕਲ ਕਾਲਜ ਦੇ ਅੰਡਰ ਸੀਗੇ, ਸਾਨੂੰ ਚੱਕ ਕੇ ਪ੍ਰਿੰਸੀਪਲ ਸਰ ਦੇ ਅੰਡਰ ਕਰ ਦਿੱਤਾ, ਜਿਹਦੇ ਕਾਰਨ ਕਰਕੇ ਸਾਨੂੰ ਲੱਗਦਾ ਕਿ ਸਾਡੀ ਜਿਹੜੀ ਸੈਲਰੀ ਆ ਉਹ ਕਾਫੀ ਲੇਟ ਹੋ ਰਹੀ ਆ। ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਵਾਪਸ ਮੈਡੀਕਲ ਸੁਪਰਡੈਂਟ ਦੇ ਅਧੀਨ ਆ ਜਾਵੇ ਤਾਂ ਜੋ ਸਾਨੂੰ ਜਿਹੜੀਆਂ ਸੈਲਰੀਆਂ ਸਾਡੀਆਂ ਮੌਕੇ ਤੇ ਮਿਲ ਸਕਣ। ਤੇ ਹੁਣ ਵੀ ਅਸੀਂ ਕਈ ਵਾਰੀ ਗੱਲ ਕਰ ਚੁੱਕੇ ਆ, ਸਾਨੂੰ ਕਹਿੰਦੇ ਸੀ 3 ਤਰੀਕ ਨੂੰ ਮਿਲ ਜੂਗੀ, 5 ਤਰੀਕ ਨੂੰ ਸੈਲਰੀ ਮਿਲੂਗੀ, ਪਰ 7 ਤਰੀਕ ਤੱਕ ਵੀ ਨਿਕਲ ਗਈ, ਅੱਜ 8 ਤਰੀਕ ਹੋ ਗਈ, ਸਾਡੀ ਸੈਲਰੀ ਰਿਲੀਜ਼ ਨਹੀਂ ਹੋਈ।
ਉਹਦੀ ਮੀਟਿੰਗ ਹੋਈ ਉਹ ਵਗੈਰਾ?
ਹੁਣੇ ਮੈਡੀਕਲ ਸੁਪਰਡੈਂਟ ਸਰ ਆਏ ਸੀਗੇ, ਉਹ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਕਿ ਜਲਦ ਤੁਹਾਡੀਆਂ ਸੈਲਰੀਆਂ ਰਿਲੀਜ਼ ਕਰ ਦਿੱਤੀਆਂ ਜਾਣਗੀਆਂ, ਪਰ ਉਹ ਜਿਹੜਾ ਆ ਸਾਨੂੰ ਲੱਗਿਆ ਕਿ ਉਹ ਆਸ਼ਵਾਸਨ ਹੀ ਹੈ, ਉਹ ਕਿਸੇ ਤਰ੍ਹਾਂ ਦੀ ਹਜੇ ਸੈਲਰੀ ਰਿਲੀਜ਼ ਹੋਣ ਦਾ ਕੋਈ ਕਾਰਨ ਲੱਗ ਨਹੀਂ ਰਿਹਾ।
ਅਗਲਾ ਸਟੈਪ ਕੀ ਰਹੇਗਾ ਜੇ ਸੈਲਰੀ ਕੋਈ ਸੇਵਾਵਾਂ ਦੇ ਚੱਲ ਰਹੀ ਹੈ ਤੇ ਬੰਦ?
ਫਿਲਹਾਲ ਤਾਂ ਜਿਹੜਾ ਅਸੀਂ ਇਹ ਇੱਥੇ ਹੀ ਧਰਨਾ ਦੇ ਰਹੇ ਹਾਂ, 10 ਤੋਂ 11 ਵਜੇ ਤੱਕ ਵੇਟ ਕਰਾਂਗੇ। ਜੇ ਨਹੀਂ ਸੈਲਰੀ ਆਊਗੀ ਸਾਡੀ ਤਾਂ ਫਿਰ ਇਸ ਤੋਂ ਬਾਅਦ ਅਸੀਂ ਜਿਹੜਾ ਮੀਟਿੰਗ ਕਰਨ ਤੋਂ ਬਾਅਦ ਅਸੀਂ ਕੋਈ ਜਿਹੜਾ